ਅੰਮ੍ਰਿਤਪਾਲ ਸਿੰਘ ਵਾਲਾ ਕਹਿੰਦੇ ਉਹਨਾਂ ਨੇ ਫੇਰ ਇੱਕ ਪਟੀਸ਼ਨ ਪਾਈ ਹੈ ਹਾਈ ਕੋਰਟ ਦੇ ਵਿੱਚ ਵੀ ਭਾਈ ਮੈਨੂੰ ਸੈਸ਼ਨ ਦੇ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਦਿਓ। ਮੌਕਾ ਮਿਲੇਗਾ ਹਜੇ ਕਿ ਫੇਰ ਅਜੇ ਇੰਤਜ਼ਾਰ 'ਚ ਹੀ ਹੈਗਾ ਮੈਂ?
ਪਹਿਲਾਂ ਤਾਂ ਦੇਖੋ, ਗੱਲ ਇਹ ਆ ਕਿ ਬਈ ਮੈਂ ਇਸ ਗੱਲ ਤੋਂ ਜਿੱਦਾਂ ਵਸੁੰਧਰਾ ਰਾਜੇ ਸਿੰਧੀਆ ਸ਼ੌਕਡ ਹੋ ਗਏ ਸੀ ਪਰਚੀ ਤੋਂ, ਮੈਂ ਤੇ ਅੱਜ ਪਟੀਸ਼ਨ ਤੋਂ ਸ਼ੌਕਡ ਹੋ ਗਿਆ।
ਹੂੰ
ਅੱਜ ਸ਼ਾਇਦ 5 ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਜਦੋਂ ਆਪਾਂ ਇਮਾਨ ਸਿੰਘ ਖਾਰਾ ਨਾਲ ਗੱਲ ਕੀਤੀ
ਜੀ।
ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਰਿਆਇਤ ਮਿਲ ਗਈ ਹੈ ਸਪੀਕਰ ਸਾਹਿਬ ਤੋਂ,
ਹੂੰ ਇੱਕ ਗੱਲ ਇਹ ਕਹੀ ਸੀ ਜੀ, ਹਾਂ, ਇੱਕ ਇਹ ਕਹੀ ਸੀ, ਦੂਜੀ ਕੱਚੀ ਪਟੀਸ਼ਨ ਵਾਲੀ ਕਿ ਅਸੀਂ ਤੇ ਅਜੇ ਉਹ ਪਹੁੰਚੀ ਨਹੀਂ।
ਜਦੋਂ ਉਹਨਾਂ ਨੇ ਕੱਚੀ ਪਟੀਸ਼ਨ ਵਾਲੀ ਗੱਲ ਕੀਤੀ ਸੀ, ਯਾਦ ਹੈ ਨਾ ਤੁਹਾਨੂੰ? ਅਜੇ ਪਟੀਸ਼ਨ ਫਾਈਲ ਹੀ ਨਹੀਂ ਸੀ ਕੀਤੀ ਕਿ ਉਹ ਲੀਕ ਹੋ ਗਈ।
ਹੂੰ ਜੀ।
ਤੇ ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜੀ 60 ਦਿਨ ਗੈਰ ਹਾਜ਼ਰੀ ਤੋਂ ਬਾਅਦ ਮੈਂਬਰਸ਼ਿਪ ਜਾਂਦੀ ਲੱਗਦੀ ਆ, ਬਈ ਸਾਨੂੰ ਉਹਦੇ ਤੋਂ ਰਿਆਇਤ ਮਿਲ ਚੁੱਕੀ ਹੈ।
ਹੂੰ
ਦੇਖੋ ਹੁਣ ਇਹ ਕਮਾਲ ਦੀ ਗੱਲ ਹੈ ਕਿ ਪਟੀਸ਼ਨ ਹੈ ਤੇ ਪਟੀਸ਼ਨ ਦਾ ਗਰਾਊਂਡ ਹੁਣ ਉਹੀ ਹੋਗਾ ਕਿ ਭਾਈ 46 ਦਿਨ ਹੋ ਗਏ ਨੇ ਜੀ ਤੇ ਦਿਨ ਬਚੇ ਨੇ 14।
ਫਿਰ ਪਟੀਸ਼ਨ ਦੀ ਗੱਲ ਆ ਗਈ। ਹੂੰ ਜੀ। ਹੂੰ
14 ਦਿਨ ਕਿੱਦਾਂ ਲੰਘ ਜਾਣੇ ਆ ਕੁਝ ਹਫ਼ਤਿਆਂ ਦੇ ਵਿੱਚ? ਉਹਦਾ ਤੁਸੀਂ ਦੇਖੋ ਨਾ ਕਿ 30 ਜਨਵਰੀ ਤੋਂ 13 ਫਰਵਰੀ ਤੱਕ ਬਜਟ ਸੈਸ਼ਨ ਸੀਗਾ, ਪਰ ਇਹਦਾ ਸੈਕੰਡ ਲੈਗ ਜਿਹੜਾ ਹੈ ਉਹ ਫੇਰ ਹੈ ਨਾ 10 ਮਾਰਚ ਤੋਂ, ਤੇ 10 ਮਾਰਚ ਤਾਂ ਆਈ ਨਾ।
ਸੈਸ਼ਨ ਹੈ ਜੀ। ਹੂੰ ਬਸ ਉਹੀ ਦਿਨਾਂ ਦੀ ਹੈ ਜੀ।
ਹਾਂ, ਕੁਝ ਦਿਨਾਂ ਦੀ ਗੱਲ ਹੈ।
ਬਿਲਕੁਲ।
ਦਿਨ ਰਹਿ ਗਏ ਨੇ ਥੋੜੇ, ਪੈ ਜਾਣਗੇ ਵਿਛੋੜੇ, ਲੈ ਗੈਰ ਲੈ ਆਏ ਤੇਰੇ ਸ਼ਗਨਾਂ ਦੇ ਜੋੜੇ।
ਹੂੰ
ਦਿਨ ਮਤਲਬ ਕਿ ਜਦੋਂ ਵੱਜ ਜਾਂਦੇ ਆ ਤੇ ਫੇਰ ਤੇ ਆਸ਼ਕ ਢੇਰੀ ਢਾਹ ਹੀ ਲੈਂਦਾ ਕਿ ਲਓ ਬਈ ਹੁਣ ਤੇ ਟਾਈਮ ਆ ਹੀ ਗਿਆ।
ਫਿਰ ਤੇ ਆ ਜਾਂਦੇ ਹੈ। ਹੂੰ ਹੂੰ
ਤਾਂ ਮਤਲਬ ਇਹ ਕਮਾਲ ਦੀ ਗੱਲ ਹੈ ਕਿ ਉਸ ਦਿਨ ਖਾਰਾ ਸਾਹਿਬ ਨੇ ਸਾਨੂੰ ਇਹ ਜਾਣਕਾਰੀ, ਮੈਂ ਅੱਜ ਫਿਰ ਉਹਨਾਂ ਨੂੰ ਕਾਲ ਲਾਈ ਸੀਗੀ, ਕਿਤੇ ਮਸਰੂਫੀਅਤ ਹੋ ਸਕਦੀ ਹੈ ਉਹਨਾਂ ਦੀ, ਉਹਨਾਂ ਨਾਲ ਗੱਲ ਮੇਰੀ ਨਹੀਂ ਹੋ ਸਕੀ, ਨਹੀਂ ਤਾਂ ਮੇਰਾ ਇਹ ਪ੍ਰਸ਼ਨ ਰਹਿਣਾ ਸੀਗਾ ਉਹਨਾਂ ਨੂੰ, ਖਾਰਾ ਸਾਹਿਬ ਨੂੰ, ਕਿ ਬਈ ਹਾਂਜੀ ਇਹ ਤੁਹਾਡੀ ਜਾਣਕਾਰੀ 'ਚ ਬਈ ਕਿੱਥੇ ਕਮੀ ਰਹਿ ਗਈ, ਕਿਉਂਕਿ ਅਸੀਂ ਆਪਣੀ ਆਡੀਅੰਸ ਨੂੰ ਤੁਹਾਡੇ ਬਿਹਾਫ ਤੇ ਦੱਸਦੇ ਹਾਂ ਕਿ ਬਈ ਇਹਨਾਂ ਦਾ ਫਲਾਣਾ ਬੰਦਾ ਇਹ ਗੱਲ ਕਹਿ ਰਿਹਾ, ਫਲਾਣਾ ਇਹ ਗੱਲ ਕਹਿ ਰਿਹਾ।
ਹੂੰ ਜੀ, ਕਿ ਉਸ ਦਿਨ ਵਾਲੀ ਗੱਲ ਠੀਕ ਸੀ ਜਾਂ ਅੱਜ ਵਾਲੀ ਠੀਕ ਹੈ? ਹੂੰ ਜੀ। ਹੂੰ
ਤਾਂ ਫਿਰ ਉਹਦੇ ਨਾਲ ਕੀ ਹੁੰਦਾ ਕਿ ਇਸ ਤਰ੍ਹਾਂ ਦੀ ਗਲਤ ਜਾਣਕਾਰੀ ਅੱਗੇ ਚਲੇ ਜਾਂਦੀ ਹੈ ਨਾ ਕਿ ਜੇ ਰਿਆਇਤ ਮਿਲੀ ਸੀ ਤਾਂ ਫਿਰ ਦੁਬਾਰਾ ਪਟੀਸ਼ਨ ਦਾ ਕੀ ਤੁਕ ਹੈ, ਤਾਂ ਪਟੀਸ਼ਨ ਦੇ ਵਿੱਚ ਉਹ ਗਰਾਊਂਡ ਕਿਉਂ?
ਜੀ ਜੀ। ਕਿਉਂ? ਬਿਲਕੁਲ। ਹੂੰ ਜੀ ਜੀ।
ਪਟੀਸ਼ਨ ਚਲੋ ਪਾਤੀ, ਪਰ ਪਟੀਸ਼ਨ ਦਾ ਗਰਾਊਂਡ ਕਿਉਂ? ਤੇ ਜੇ ਨਹੀਂ ਮਿਲੀ ਤਾਂ ਤੁਹਾਡੇ ਕੋਲੋਂ ਜਾਣਕਾਰੀ ਕਿਉਂ ਨਹੀਂ ਸੀ? ਤੁਸੀਂ ਸਿੱਧਾ ਕਹਿ ਦਿੰਦੇ ਕਿ ਮੈਨੂੰ ਪੱਕਾ ਇਹਦੇ ਬਾਰੇ ਪਤਾ ਨਹੀਂ।
ਹੂੰ ਹੂੰ ਜੀ।
ਤਾਂ ਖੈਰ ਚਲੋ ਕੋਈ ਗੱਲ ਨਹੀਂ ਹੈ। ਤੇ ਹੁਣ ਦੂਜੇ ਪਾਸੇ ਜੇ ਆਪਾਂ ਦੇਖੀਏ, ਸੁਣਵਾਈ ਤੇ ਨਹੀਂ ਲੱਗੀ ਹਾਲੇ ਪਟੀਸ਼ਨ, ਜਦੋਂ ਸੁਣਵਾਈ ਤੇ ਲੱਗੂਗੀ ਉਸ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਲੱਗੇਗਾ ਕਿ ਕੀ ਇਹ ਜਿਹੜੀ ਸੁਣਵਾਈ ਹੈ ਉਹ 10 ਮਾਰਚ ਤੋਂ ਪਹਿਲਾਂ ਹੋ ਜਾਏਗੀ ਮੁਕੰਮਲ, ਜਾਂ ਚੱਲਦੇ ਸੈਸ਼ਨ ਦੇ ਵਿੱਚ, ਕਿਉਂਕਿ ਦਿਨ ਤੇ ਫਿਰ 14 ਹੀ ਰਹਿ ਗਏ ਨਾ, ਉਹ 46 ਦਿਨ ਉਹਨਾਂ ਦੇ ਸੈਸ਼ਨ ਤੋਂ ਬੇਕਾਰ ਗਏ ਨੇ।
ਹੂੰ ਜੀ। ਹੂੰ ਜੀ ਜੀ। 14 ਹੀ ਰਹਿ ਗਏ, ਲੰਘ ਚੁੱਕੇ ਨੇ, ਬਿਲਕੁਲ।
ਵੈਸੇ ਇਹ ਤੇ ਦੇਖੋ ਲੌਜੀਕਲੀ ਗੱਲ ਇਹ ਆ ਕਿ ਜਿਹੜਾ ਉਹ ਗੈਰ ਹਾਜ਼ਰੀ ਵਾਲਾ ਨਿਯਮ ਹੈ, ਉਹ ਨਿਯਮ ਤੇ ਉਸ ਬੰਦੇ ਤੇ ਲਾਗੂ ਹੁੰਦਾ ਨਾ ਕਾਇਦੇ ਦੇ ਮੁਤਾਬਕ, ਜਿਹੜਾ ਬੰਦਾ ਬਾਹਰ ਹੈ, ਜਿਹੜਾ ਬੰਦਾ ਅੰਦਰ ਹੈ।
ਹੂੰ।
ਹੁਣ ਅੰਮ੍ਰਿਤਪਾਲ ਸਿੰਘ ਇਹ ਕਵੇ ਕਿ ਮੇਰਾ ਬਈ ਰੇਹੜੀ ਤੇ ਜਾ ਕੇ ਜੂਸ ਪੀਣ ਨੂੰ ਜੀ ਕਰਦਾ, ਕਿ ਜੇਲ੍ਹ ਪ੍ਰਸ਼ਾਸਨ ਜਾਣ ਦੇਵੇਗਾ?
ਜੀ। ਹੂੰ। ਨਹੀਂ, ਬਿਲਕੁਲ।
ਯਾਨੀ ਕੋਈ ਵੀ ਬੰਦਾ ਜਦੋਂ ਅੰਦਰ ਚਲਾ ਗਿਆ, ਉਹ ਬਾਹਰ ਇੱਕ ਕਦਮ ਵੀ ਨਹੀਂ ਪੁੱਟ ਸਕਦਾ।
ਜੀ, ਉਹਦਾ ਗੈਰ ਹਾਜ਼ਰ ਹੋਣਾ ਤਾਂ ਫਿਰ ਤੈਅ ਹੀ ਹੈ।
ਬਿਲਕੁਲ ਜੀ, ਉਹਦੇ ਤੇ ਨਿਯਮ ਜਿਹੜਾ ਹੈ ਅਸੀਂ ਠੀਕ ਹੈ ਲਾਗੂ ਕਰਕੇ ਦੇਖ ਸਕਦੇ ਹਾਂ, ਪਰ ਉਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਪਰਿਸਥਿਤੀਆਂ ਬਿਲਕੁਲ ਉਲਟ ਨੇ ਨਾ, ਜਿਹੜਾ ਬੰਦਾ ਬਾਹਰ ਹੈ।
ਜੀ। ਹੂੰ। ਜੀ ਬਿਲਕੁਲ। ਹਾਂ, ਇੱਕ ਬੰਦਾ ਆਪਦੀ ਮਰਜ਼ੀ ਨਾਲ ਨਹੀਂ ਆ ਰਿਹਾ, ਇੱਕ ਮਜਬੂਰੀ ਨਾਲ ਨਹੀਂ ਆ ਪਾ ਰਿਹਾ, ਨਾ, ਦੋਨਾਂ 'ਚ ਫਰਕ ਹੈ।
ਹਾਂਜੀ ਹਾਂਜੀ, ਇਹ ਚੀਜ਼ ਹੈ। ਤਾਂ ਉਹ ਖੈਰ ਦੇਖੋ ਹੁਣ ਅੱਗੇ ਇਹਦੇ 'ਚ ਕੀ ਹੁੰਦਾ, ਪਰ ਕਾਫੀ ਹੈਰਾਨ ਕਰਨ ਵਾਲੀ ਗੱਲ ਸੀਗੀ ਸਾਡੇ ਵਾਸਤੇ ਕਿ ਕੁਝ ਦਿਨ ਪਹਿਲਾਂ ਜਿੱਦਣ ਇੰਜੀਨੀਅਰ ਰਾਸ਼ਿਦ ਨੂੰ ਸ਼ਾਇਦ 2 ਦਿਨ ਦੀ ਪੈਰੋਲ ਮਿਲੀ, ਅਸੀਂ ਉਸ ਦਿਨ ਗੱਲ ਕੀਤੀ ਸੀਗੀ ਇਹਨਾਂ ਦੇ ਨਾਲ।
ਜੀ। ਹੂੰ ਹੂੰ। ਬਿਲਕੁਲ, ਉਮੀਦ ਜੀ ਵੀ ਬੱਝੀ ਸੀ ਇੱਕ ਵਾਰੀ ਫਿਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਜੀ ਮਿੰਟੂ ਜੀ, ਇੱਧਰ ਹਰਦੀਪ ਸਿੰਘ ਜੀ, ਹਰਦੇਵ ਸਿੰਘ ਜੀ ਕਹਿ ਰਹੇ ਨੇ ਕਿ ਬਲਵੰਤ ਸਿੰਘ ਰਾਮੂਵਾਲੀਆ ਨੂੰ ਕਹਿੰਦੇ ਦੇਵਗੌੜਾ ਸਰਕਾਰ ਵਿੱਚ ਅੱਧੀ ਰਾਤ ਵੇਲੇ ਸੁਰਜੀਤ ਦਾ ਟੈਲੀਫੋਨ ਤੇ ਸੁਨੇਹਾ ਮਿਲਿਆ ਸੀ ਕਹਿੰਦੇ।
ਅੱਛਾ ਜੀ, ਉਹ ਹਾਂਜੀ, ਕਾਮਰੇਡ ਸੁਰਜੀਤ, ਹਰਕਿਸ਼ਨ ਸੁਰਜੀਤ, ਇਹ ਕਿਸੇ ਵੇਲੇ ਸਰ ਇੰਦਰਜੀਤ ਗੁਪਤ, ਹਰਕਿਸ਼ਨ ਸੁਰਜੀਤ, ਹੇਗੜੇ, ਸੀਤਾਰਾਮ ਕੇਸਰੀ, ਅਸੀਂ ਨਿੱਕੇ ਨਿੱਕੇ ਹੁੰਦੇ ਨਾਂ ਸੁਣਦੇ ਹੁੰਦੇ ਸੀਗੇ ਜੀ।
ਹੂੰ। ਜੀ ਜੀ। ਹੂੰ। ਕਿਆ ਬਾਤ।
ਇਹਨਾਂ ਨੇ ਯਾਦਾਂ ਤਾਜ਼ਾ ਕਰਵਾ ਦਿੱਤੀਆਂ ਤੇ ਰਾਮੂਵਾਲੀਏ ਹੋਰੀ ਅਸੀਂ ਉਦੋਂ ਤੋਂ ਹੀ ਸੁਣਦੇ ਆਏ ਹਾਂ।
ਜੀ ਜੀ।
ਇਹ ਤੇ ਜੋ ਅਸੀਂ ਸੁਰਤ ਸੰਭਲੇ ਹਾਂ, ਇਹ ਤਾਂ ਬਾਈ ਤੁਹਾਨੂੰ ਪਤਾ ਹੀ ਹੈ
<laughs> ਜੀ। ਸਦਾ ਜਵਾਨ ਨੇ ਹੁਣ ਵੀ ਤੇ ਉਹ ਉਦੋਂ ਵੀ ਹੈ। ਖੈਰ ਮਿੰਟੂ ਜੀ।
ਜੀ। ਨਹੀਂ ਚਲੋ ਦੇਖੋ ਠੀਕ ਹੈ, ਰਾਜਨੀਤੀ ਆਪਦੀ ਜਗ੍ਹਾ ਤੇ ਹੁੰਦੀ ਹੈ ਜੀ, ਪਰ ਇਹਨਾਂ ਬੰਦਿਆਂ ਕੋਲੇ ਬਹੁਤ ਕੁਝ ਹੈ ਜੀ, ਤਜਰਬਾ ਆਪਦੀ ਜ਼ਿੰਦਗੀ ਦਾ, ਸਿਆਸਤ ਦਾ, ਸਿਆਸਤ 'ਚ ਕਿਵੇਂ ਜੋੜ ਤੋੜ ਹੋਏ, ਬਹੁਤ ਕੁਝ ਹੈ ਜੀ।
ਹੂੰ। ਤਜਰਬਾ ਬਿਲਕੁਲ।
ਤਰਲੋਚਨ ਸਿੰਘ ਨੇ ਆਪਣੇ ਰਾਜ ਸਭਾ ਦੇ ਮੈਂਬਰ ਰਹੇ ਨੇ, ਘੱਟ ਗਿਣਤੀਆਂ ਦੇ ਕਮਿਸ਼ਨ ਦੇ ਚੇਅਰਮੈਨ ਰਹੇ ਨੇ, ਬੜੀ ਜਾਣਕਾਰੀ ਉਹਨਾਂ ਕੋਲ, ਬਹੁਤ ਜਾਣਕਾਰੀ ਆ।
ਹੂੰ। ਜੀ। ਹੂੰ।
ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਖਾਣੇ ਦੇ ਟੇਬਲ ਤੇ ਜਾ ਕੇ ਮੰਤਰੀ ਬਣਵਾਇਆ, ਇਹ ਕਿੱਸਾ ਦੱਸਦੇ ਨੇ ਉਹ।
ਹੂੰ।
ਤਾਂ ਇਸ ਤਰ੍ਹਾਂ ਦੀਆਂ ਕਿੱਸਾ ਕੋਈ ਜਿਹੜੀ ਹੁੰਦੀ ਹੈ ਬਈ ਦਿਲਚਸਪ ਹੁੰਦੀ ਹੈ ਇਹਨਾਂ ਦੇ ਜ਼ਬਾਨੋਂ।
ਹੁੰਦਾ ਹੈ ਮਿੰਟੂ ਜੀ, ਇੱਕ ਬੰਦੇ ਨੇ ਮਤਲਬ ਉਹ ਫਿਲਮ ਦੀ ਇੱਕ ਸਟੋਰੀ ਦੇ ਸਕ੍ਰਿਪਟ ਦੇ ਵਿੱਚ ਰਹਿ ਕੇ ਸਭ ਕੁਝ ਵੇਖਿਆ ਹੁੰਦਾ ਹੈ ਨਾ, ਇੱਕ ਨੇ ਬਾਹਰ ਖੜ੍ਹ ਕੇ ਕੈਮਰੇ 'ਤੇ ਚੀਜ਼ਾਂ ਵੇਖੀਆਂ ਦੀਆਂ, ਫਰਕ ਤੇ ਹੁੰਦਾ ਹੀ ਹੈ ਨਾ, ਉਹ ਵਿੱਚ ਵਿਚਰੇ ਹੁੰਦੇ ਨੇ।
ਹਾਂਜੀ ਜੀ ਜੀ ਜੀ।
ਖੈਰ।
ਸੀਤਾਰਾਮ ਯੇਚਰੀ ਨਹੀਂ ਜੀ, ਸੀਤਾਰਾਮ ਕੇਸਰੀ ਹੁੰਦਾ ਸੀਗਾ, ਕਾਂਗਰਸ ਦਾ ਪ੍ਰਧਾਨ ਰਿਹਾ ਜੀ ਸੀਤਾਰਾਮ ਕੇਸਰੀ। ਗਾਂਧੀ ਟੋਪੀ ਪਾਈ ਹੁੰਦੀ ਸੀ, ਲੂੰਗੀ ਲਾ ਕੇ ਰੱਖਦਾ ਸੀ ਉਹ, ਧੋਤੀ ਬੰਨ੍ਹ ਕੇ ਰੱਖਦਾ ਸੀਗਾ।
<laughs> ਕਿਆ ਬਾਤ।
ਸਰ ਮੈਂ ਤੁਹਾਨੂੰ, ਚਲੋ ਮੈਂ ਕੋਈ ਫੜ ਨਹੀਂ ਮਾਰਦਾ ਸਰ, ਮੈਂ ਛੋਟਾ 8ਵੀਂ ਕਲਾਸ ਤੋਂ ਅਖਬਾਰ ਪੜ੍ਹਨਾ ਸਟਾਰਟ ਕੀਤਾ ਜੀ ਆਪਦੀ ਲਾਈਫ 'ਚ।
ਜੀ ਜੀ। ਹੂੰ।
ਉਦੋਂ ਪਿੰਡਾਂ 'ਚ ਅਖਬਾਰ ਆਉਂਦੇ ਹੀ ਬਹੁਤ ਘੱਟ ਸੀਗੇ, ਠੀਕ ਹੈ ਨਾ ਜੀ।
ਜੀ।
ਸਾਡੇ ਪਿੰਡ 'ਚ 4 ਕੇ 5 ਅਖਬਾਰ ਲੱਗੇ ਸੀਗੇ ਜਦੋਂ ਪਹਿਲੀ ਵਾਰੀ ਹਾਕਰ ਆਇਆ, ਠੀਕ ਹੈ ਨਾ ਜੀ।
ਹੂੰ।
ਸੋ ਉਹ ਚੀਜ਼ਾਂ ਤਾਂ ਕਰਕੇ ਤਾਂ ਹੀ ਰਾਜਨੀਤੀ 'ਚ ਇੰਟਰਸਟ ਸੀਗਾ, ਚਲੋ ਕੰਮ ਵੀ ਆ ਗਿਆ ਜੀ।
ਹੂੰ। ਜੀ ਜੀ ਜੀ।
ਤੇ ਇਹ ਸਾਰੀਆਂ ਚੀਜ਼ਾਂ ਯਾਦ ਨੇ ਜੀ।
ਜੀ ਮਿੰਟੂ ਜੀ, ਬਿਲਕੁਲ।
ਤੇ ਕਈ ਵਾਰ ਘਟਨਾ ਵੀ ਉਹ ਮੈਨੂੰ ਯਾਦ ਆ ਜਾਂਦੀ ਹੈ ਕਿ ਅਖਬਾਰ 'ਚ ਉਸ ਦਿਨ ਇੱਦਾਂ ਛਪੀ ਸੀਗੀ ਜੀ, ਜੋ ਬਹੁਤ ਵੱਡੀ ਘਟਨਾ ਤਾਂ ਵੀ ਇੱਦਾਂ ਛਪੇ ਸੀ।
ਨਾ ਤੁਸੀਂ ਕਈ ਵਾਰੀ ਦੱਸ ਹੀ ਦੇਣਾ ਕਿ ਇੰਨੇ ਪਹਿਲਾਂ ਇੱਦਾਂ ਸੀ।
ਹਾਂਜੀ
ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ, ਜਾਣਕਾਰੀਆਂ ਕਾਫੀ ਸਾਰੀਆਂ ਆਪਣੇ ਕੋਲ ਆ ਰਹੀਆਂ ਨੇ ਨਵੀਆਂ। ਮੈਂ ਖੈਰ ਇਹ ਨਾਮ ਨਹੀਂ ਸੁਣੇ ਜਿਹੜੇ ਮੈਂ ਅੱਜ ਸੁਣ ਰਿਹਾ, ਪਰ ਇੱਕ ਜਾਣਕਾਰੀ ਹੋਰ ਵੀ ਦਿਓ।
ਜੀ ਜੀ।
ਬੜੇ ਦਿਨਾਂ ਤੋਂ ਅਫਵਾਹਾਂ ਜੀ ਆ ਰਹੀਆਂ ਨੇ ਕਿ ਭਾਈ ਪੰਜਾਬ ਦਾ ਸੀਐਮ ਬਦਲ ਸਕਦਾ ਹੈ, ਇਹੋ ਰਹਿ ਸਕਦਾ ਹੈ, ਕੋਈ ਹੋਰ ਆ ਸਕਦਾ ਹੈ, ਪਰ ਵਿੱਚ ਇੱਕ ਨਾਮ ਕੇਜਰੀਵਾਲ ਸਾਹਿਬ ਦਾ ਆਉਂਦਾ ਰਿਹਾ ਕਿ ਕਿਤੇ ਕੇਜਰੀਵਾਲ ਸਾਹਿਬ ਤੇ ਨਹੀਂ ਇੱਧਰ ਵਾਲੇ ਸੀਐਮ ਬਣ ਜਾਣਗੇ। ਕੱਲ੍ਹ ਮਾਨ ਸਾਹਿਬ ਨੇ ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਨਹੀਂ ਭਾਈ, ਮੈਨੂੰ ਨਹੀਂ ਬਦਲ ਰਹੇ, ਮੈਂ ਰਹੂੰਗਾ। ਕੀ ਸਮਝ ਗਏ ਹੁਣ, ਕਿਹੜੀ ਗੱਲ ਨੂੰ ਪੁਖਤਾ ਮੰਨ ਲਈਏ? ਅਫਵਾਹਾਂ ਤੇ ਥੋੜ੍ਹਾ ਯਕੀਨ ਕਰ ਲਈਏ ਜਾਂ ਮਾਨ ਸਾਹਿਬ ਦੀਆਂ ਗੱਲਾਂ ਤੇ ਯਕੀਨ ਕਰ ਲਈਏ, ਕਿਵੇਂ ਦੇਖੀਏ?
ਨਹੀਂ, ਉਹ ਤੁਸੀਂ ਗਾਣਾ ਸੁਣੋ ਆ, ਜਾਂ ਰੱਬਾ ਸਾਡੀ ਜਾਨ ਨਿਕਲ ਜੇ ਜਾਂ ਫਿਰ ਇਹ ਅਫਵਾਹ ਹੋਵੇ।
ਅਫਵਾਹ ਹੋਵੇ ਜੀ।
ਤਾਂ ਗੱਲ ਤੇ ਇਹ ਹੈ ਨਾ ਕਿ ਕੋਈ ਵੀ ਬੰਦਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਹੈ, ਉਹਦੀ ਕੁਰਸੀ ਚਲੀ ਜਾਣ ਦਾ ਖੌਅ ਹੈ ਜਿਹੜਾ, ਖੌਫ ਹੈ ਜਿਹੜਾ, ਜੇ ਉਹਦੇ ਆਲੇ ਦੁਆਲੇ ਮੰਡਰਾ ਰਿਹਾ ਹੈ ਤੇ ਤੁਸੀਂ ਦੇਖੋ ਉਹਦੀਆਂ ਤੇ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਵੇ ਜ਼ਾਲਮਾ ਤੇਰੇ ਤੋਂ ਬਗੈਰ ਮੇਰੀਆਂ ਨੀਂਦਾਂ।
ਹੂੰ ਹੂੰ ਜੀ। ਉੱਡ ਜਾਣ ਯਾਰ ਮੇਰੀਆਂ ਨੀਂਦਾਂ, ਬਿਲਕੁਲ।
ਤਾਂ ਗੱਲ ਇਹ ਹੈ ਕਿ ਉੱਥੇ ਤੇ ਫਿਰ ਨੀਂਦਾਂ ਉੱਡਣ ਵਾਲਾ ਮਸਲਾ ਬਣ ਜਾਂਦਾ ਹੈ ਨਾ ਜੀ।
ਜੀ ਜੀ।
ਤਾਂ ਮਾਨ ਸਾਹਿਬ ਨੇ ਮਤਲਬ ਕਿ ਲੋਕਾਂ ਦੀ ਕਨਫਿਊਜ਼ਨ ਦੂਰ ਕਰਨ ਦਾ ਯਤਨ ਕੀਤਾ ਕਿ ਵੇਖੋ ਜੀ, ਮੈਂ ਹੀ ਚੀਫ ਮਿਨਿਸਟਰ ਹਾਂ ਜਾਂ ਰਹੂੰਗਾ।
ਹੂੰ
ਬਈ ਵਿਰੋਧੀ ਤੇ ਐਵੇਂ ਮਾਰਦੇ ਨੇ ਅੱਠੇ ਅੱਠ, ਬਈ ਅਰਵਿੰਦ ਕੇਜਰੀਵਾਲ ਨੂੰ ਇਹ ਮੁੱਖ ਮੰਤਰੀ ਬਣਾ ਦੇਣਗੇ, ਐਸਾ ਵੈਸਾ, ਐਸਾ ਕੁਛ ਨਹੀਂ ਹੈ, ਮੈਂ ਹੀ ਤੁਹਾਡਾ ਮੁੱਖ ਮੰਤਰੀ ਰਹੂੰਗਾ, ਯਾਨੀ ਮੈਂ ਹੀ ਹਾਂ।
ਹੂੰ ਹੂੰ ਜੀ।
ਦੇਖੋ ਸਰ, ਪਿਛਲੀ ਵਾਰੀ ਜਦੋਂ ਚਰਚਾ ਚੱਲੀ ਸੀ ਕਿ ਮਾਨ ਸਾਹਿਬ ਨੂੰ ਹਟਾ ਦੇਣਗੇ, ਮੈਂ ਤਦ ਵੀ ਤੁਹਾਨੂੰ ਕਿਹਾ ਸੀਗਾ ਨਹੀਂ ਹਟਾਉਣਗੇ।
ਹੂੰ। ਪਰ ਉਦੋਂ ਅਜੇ ਵੋਟਾਂ ਦੇ ਜੀ।
ਦਿੱਲੀ ਰਿਜ਼ਲਟ ਤੋਂ ਬਾਅਦ ਵੀ ਮੈਂ ਤੁਹਾਨੂੰ ਕਿਹਾ ਕਿ ਨਹੀਂ ਹਟਾਉਣਗੇ। ਪਰ ਇਹ ਸਦਾ 5 ਸਾਲ ਬਾਰੇ ਉਹਨਾਂ ਨੇ ਵੀ ਨਹੀਂ ਕਿਹਾ ਹੋਊਗਾ ਕਿ 5 ਸਾਲ ਮੇਰੀ ਗਰੰਟੀ ਹੈ, ਮੈਨੂੰ ਨਹੀਂ ਬਦਲਣਗੇ।
ਹੂੰ।
ਨਹੀਂ ਜੀ, ਇਸ ਗੱਲ ਦਾ ਇਹਨਾਂ ਨੂੰ ਵੀ ਇਲਮ ਹੈ।
ਅੱਜ ਦੀ ਘੜੀ ਦੀ ਗੱਲ ਹੈ ਬਸ।